ਅਬ ਰੱਛਾ ਮੇਰੀ ਤੁਮ ਕਰੋ। ਇਹਦਾ ਵਿਸਰਾਮ ਮੇਰੀ ਤੇ ਹੈ, ਅਬ ਰੱਛਾ ਮੇਰੀ। ਆਪਾਂ ਇਹਦਾ ਵਿਸਰਾਮ ਕਈ ਵਾਰ ਲਾ ਦਿੰਨੇ ਆ ਅਬ ਰੱਛਾ ਤੇ। ਹੇ ਵਾਹਿਗੁਰੂ, ਹੁਣ ਮੇਰੀ ਰੱਛਾ ਤੁਸੀਂ ਕਰਨੀ ਕਰੋ, ਤੁਮ ਕਰੋ। ਇਹਦਾ ਵਿਸਰਾਮ ਮੇਰੀ ਤੇ ਹੈ। ਸਿੱਖ ਉਬਾਰ ਅਸਿੱਖ ਸੰਘਰੋ। ਇਹ ਪਾਠ ਉਸੇ ਤਰ੍ਹਾਂ ਹੀ ਕਰਨਾ ਜਿਵੇਂ ਪਿੱਛੇ ਆਇਆ ਸੀ, ਪਿੱਛੇ ਯਈਆ ਲੱਗਾ ਹੋਇਆ, ਇਸੇ ਤਰ੍ਹਾਂ ਇਹ ਵੀ ਸਿੱਖ ਬੋਲਣਾ ਆ ਤੇ ਉਬਾਰ ਤੇ ਵਿਸਰਾਮ ਦੇ ਕੇ ਅਸਿੱਖ ਸੰਘਰੋ, ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ ਜੀ, ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ। ਦੁਸ਼ਟ ਜਿਤੇ, ਇੱਥੇ ਹੀ ਵਿਸਰਾਮ ਆ ਜਿਤੇ ਤੇ। ਉਠਵਤ ਉਤਪਾਤਾ, ਇਹਨੂੰ ਪਾਤਾ ਕਹਿਣਾ, ਕਈ ਭਾਤਾ ਬੋਲ ਜਾਂਦੇ ਆ, ਭੱਬੇ ਦੀ ਆਵਾਜ਼ ਕਈ ਵਾਰ ਲੱਗ ਜਾਂਦੀ ਏ, ਪਰ ਇੱਥੇ ਪੱਪਾ ਆਇਆ, ਇਸ ਕਰਕੇ ਉਠਵਤ ਉਤਪਾਤਾ। ਸਕਲ ਮਲੇਛ ਕਰੋ ਰਣ ਘਾਤਾ। ਸਕਲ ਮਲੇਛ, ਸਕਲ ਨੂੰ ਸਕਲ ਕਹਿਣਾ ਆ, ਸਗਲ ਨਹੀਂ ਕਹਿਣਾ। ਕਈ ਵਾਰ ਨਾ ਇਹਨੂੰ ਵੀ ਸਗਲ ਬੋਲ ਜਾਂਦੇ ਆ ਕਈ, ਇਹਨੂੰ ਸਗਲ ਨਹੀਂ ਕਹਿਣਾ ਭਾਈ, ਇਹ ਸਕਲ ਆ। ਸੱਸਾ ਵੀ ਮੁਕਤਾ ਹੈ, ਕੱਕਾ ਵੀ ਮੁਕਤਾ ਹੈ, ਲੱਲਾ ਵੀ ਮੁਕਤਾ ਹੈ, ਇਸ ਕਰਕੇ ਸਕਲ ਮਲੇਛ, ਮਲੇਛ ਤੇ ਵਿਸਰਾਮ ਆ, ਮਲੇਛ ਤੇ ਰੁਕਣਾ ਆ। ਇੱਥੇ ਰੁਕ ਕੇ ਕਰੋ ਰਣ ਘਾਤਾ, ਇੱਥੇ ਇਹਦਾ ਪੂਰਾ ਵਿਸਰਾਮ ਆ, ਕਰੋ ਰਣ ਘਾਤਾ।